ਅਸੀਂ ਖੜ੍ਹੇ ਹਾਂ ਇਸ ਵਕਤ Punjab ਯੂਨੀਵਰਸਿਟੀ ਚੰਡੀਗੜ੍ਹ, ਜਿੱਥੇ ਅਠਾਈ ਤਰੀਕ ਤੋਂ ਬਾਅਦ ਲਗਾਤਾਰ ਹਾਲਾਤ ਬਦਲਦੇ ਨਜ਼ਰ ਆ ਰਹੇ ਨੇ, ਕਿਉਂਕਿ ਅਠਾਈ ਅਕਤੂਬਰ ਨੂੰ ਇੱਕ ਨੋਟੀਫਿਕੇਸ਼ਨ ਜਾਰੀ ਹੋਇਆ। ਉਸ ਤੋਂ ਬਾਅਦ ਤੁਸੀਂ ਤੇ ਪਿੱਛੇ ਵੀ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਇੱਥੇ ਸਵੇਰੇ ਸ਼ਾਮ ਇਸ ਤਰੀਕੇ ਨਾਲ ਹੀ ਸਟੂਡੈਂਟ ਜਿਹੜੇ ਮੌਜੂਦ ਹੁੰਦੇ ਨੇ, ਤੇ ਮੰਗ ਜਿਹੜੀ ਸੀ ਉਸ ਇੱਕ ਮੰਗ ਤੋਂ ਲੈ ਕੇ ਜਿਹੜੇ ਲਗਾਤਾਰ ਸਵਰ ਉੱਠਦੇ ਰਹੇ ਤੇ ਕਈ ਲੋਕਾਂ ਦੇ ਜ਼ਿਹਨ ਦੇ ਵਿੱਚ ਉਹ ਆ ਪਹੁੰਚੀ। ਕਈ ਵੱਡੇ ਲੀਡਰ, ਕਈ ਪੁਰਾਣੇ ਸਟੂਡੈਂਟ ਜੋ ਅੱਜ ਵੱਡੀਆਂ ਪੋਸਟਾਂ 'ਚ ਨੇ, ਕਈ ਫੇਮਸ ਕਲਾਕਾਰ ਇੱਥੇ ਆਏ, ਉਹਨਾਂ ਨੇ ਆਪ ਦੀਆਂ ਗੱਲਾਂ ਤੇ ਆਪ ਦੇ ਜਜ਼ਬਾਤ ਜ਼ਾਹਿਰ ਕੀਤੇ। ਕੁਝ ਸਵਾਲ ਨੇ ਤੇ ਉਹਨਾਂ ਨੂੰ ਲੈ ਕੇ ਹੀ ਲਗਾਤਾਰ ਪ੍ਰਦਰਸ਼ਨ ਚੱਲ ਰਿਹਾ। ਗੱਲਬਾਤ ਕਰਾਂਗੇ। ਸਰ, ਇੱਥੇ ਤੁਸੀਂ ਲਗਾਤਾਰ ਬੈਠੇ ਹੋ ਅਠਾਈ ਤਰੀਕ ਤੋਂ, ਤੇ ਹੁਣ ਤੱਕ ਕੀ, ਇੱਕ ਤਾਂ ਨੋਟੀਫਿਕੇਸ਼ਨ ਜਿਹੜਾ ਜਾਰੀ ਹੋਇਆ ਸੀ, ਉਸ ਤੋਂ ਬਾਅਦ ਜੋ ਹਾਲਾਤ ਬਣੇ, ਤੇ ਹੁਣ ਕੀ ਡਿਮਾਂਡ ਆ?
ਹੁਣ ਡਿਮਾਂਡ ਇੰਨੀ ਕੁ ਹੈ ਜੀ, ਨੋਟੀਫਿਕੇਸ਼ਨ ਇਹਨਾਂ ਨੇ ਵਿਡਰਾਅ ਕਰ ਲਿਆ ਸੀ ਕਿ ਜਿਹੜੀ ਪਿਛਲੀ ਸੈਨੇਟ ਆ ਉਹਦੀ ਜਿਹੜੀ ਮਿਆਦ ਆ ਪਿਛਲੇ ਪਿਛਲੇ ਸਾਲ ਇੱਕ ਨਵੰਬਰ ਨੂੰ ਖਤਮ ਹੋ ਗਈ ਸੀ। ਹਾਲੇ ਤੱਕ ਚੋਣਾਂ ਅਨਾਉਂਸ ਨਹੀਂ ਕਰੀਆਂ, ਇੱਕ ਸਾਲ ਤੋਂ ਵੱਧ ਹੋ ਗਿਆ ਯੂਨੀਵਰਸਿਟੀ ਬਿਨਾਂ ਸੈਨੇਟ ਤੋਂ ਚੱਲ ਰਹੀ ਆ। ਕਿ ਸੈਨੇਟ ਦਾ ਜਿਹੜਾ ਸ਼ਡਿਊਲ ਆ, ਦੋ ਸੌ ਚਾਲੀ ਦਿਨ ਦਾ ਸ਼ਡਿਊਲ ਹੁੰਦਾ ਚੋਣਾਂ ਦਾ, ਵੋਟਾਂ ਬਣਨ ਤੋਂ ਲੈ ਕੇ ਵੋਟਾਂ ਪੈਣ ਦਾ, ਕਿ ਉਹ ਸ਼ਡਿਊਲ ਜਾਰੀ ਕਰਿਆ ਜਾਵੇ। ਇਹੀ ਡਿਮਾਂਡ ਆ ਜੀ ਬਸ।
ਅੱਛਾ, ਤੇ ਨਹੀਂ ਲਗਾਤਾਰ ਜਿਹੜੇ ਚੀਜ਼ਾਂ ਗੱਲਾਂ ਕਈ ਤਰੀਕੇ ਦੀਆਂ ਹੁੰਦੀਆਂ ਨੇ, ਪਰ ਡਿਮਾਂਡ ਨੋਟੀਫਿਕੇਸ਼ਨ ਵਿਡਰੋ ਕਰ ਲਿਆ ਤੇ ਹੁਣ ਸਿਰਫ ਜੇਕਰ ਜਦੋਂ ਤੱਕ ਚੋਣਾਂ ਦੀ ਡੇਟ ਅਨਾਉਂਸ ਨਹੀਂ ਹੁੰਦੀ ਉਦੋਂ ਤੱਕ ਨਹੀਂ ਹਟਣਗੇ?
ਬਿਲਕੁਲ ਬਿਲਕੁਲ, ਉਦੋਂ ਪਹਿਲਾਂ ਹਟਣ ਦਾ ਕੋਈ ਮਤਲਬ ਹੀ ਨਹੀਂ ਜੀ, ਕਿਉਂਕਿ ਇੰਟੈਂਸ਼ਨਸ ਕਲੀਅਰ ਨੇ। ਮਤਲਬ ਜੇ ਤੁਸੀਂ ਅਗਲੀਆਂ ਚੋਣਾਂ ਕਰਾਉਣੀਆਂ ਚਾਹੁੰਦੇ ਹੋ ਤਾਂ ਮਤਲਬ ਅਨਾਉਂਸ ਕਰੋ ਸ਼ਡਿਊਲ। ਇੱਕ ਸਾਲ ਤੋਂ ਤਾਂ ਸਾਨੂੰ ਦਿਖ ਰਿਹਾ ਨਾ ਕਿ ਤੁਸੀਂ ਕੁਝ ਵੀ ਨਹੀਂ ਕਰਿਆ ਜੀ। ਇੱਕ ਸਾਲ ਤੋਂ ਤਾਂ ਮਤਲਬ ਇਹਨਾਂ ਨੇ ਲਟਕਾਇਆ ਹੋਇਆ ਸੀਗਾ। ਮਤਲਬ ਇਹ ਸ਼ਡਿਊਲ ਜੇ ਮਤਲਬ ਡੇਟ ਵਾਰ ਕਹਿਣਾ ਹੋਵੇ ਤਾਂ ਪਿਛਲੇ ਸਾਲ ਮਾਰਚ 'ਚ ਅਨਾਉਂਸ ਹੋਣਾ ਸੀਗਾ, ਮਾਰਚ 'ਚ ਅਨਾਉਂਸ ਹੋਣਾ ਸੀ, ਨਵੰਬਰ ਤੱਕ ਨਵੀਂ ਸੈਨੇਟ ਬਣ ਜਾਣੀ ਸੀ, ਤੇ ਉਹ ਤੋਂ ਬਾਅਦ ਵੀ ਇੱਕ ਸਾਲ ਨਿਕਲ ਚੁੱਕਿਆ, ਤਾਂ ਡੇਢ ਸਾਲ ਤੋਂ ਉੱਪਰ ਹੋ ਗਿਆ। ਜਿਹੜੀ ਚੀਜ਼ ਡੇਢ ਸਾਲ ਪਹਿਲਾਂ ਹੋ ਜਾਣੀ ਚਾਹੀਦੀ ਸੀ ਉਹ ਹਲੇ ਤੱਕ ਨਹੀਂ ਹੋਈ। ਉਹਦਾ ਕਾਰਨ ਆ ਕਿਉਂਕਿ ਜਿਹੜੀ ਨਿਊ ਐਜੂਕੇਸ਼ਨ ਪਾਲਿਸੀ ਦੋ ਹਜ਼ਾਰ ਵੀਹ ਆ, ਉਹ 'ਚ ਕਹਿਣ ਆਪ ਇਹ ਕਹਿ ਰਹੇ ਨੇ ਕਿ ਅਸੀਂ ਇਹ ਜਿਹੜੇ ਸਟਰਕਚਰ ਨੇ, ਸੈਨੇਟ ਸਿੰਡੀਕੇਟ ਵਰਗੇ ਇਲੈਕਟਡ ਸਟਰਕਚਰ ਨੇ, ਉਹ ਖਤਮ ਕਰਨੇ ਨੇ। ਤਾਂ ਸਾਨੂੰ ਇਹਨਾਂ ਦੀ ਇੰਟੈਂਸ਼ਨ ਤੇ ਡਾਊਟ ਆ, ਸੈਂਟਰ ਗਵਰਨਮੈਂਟ ਦੀ ਇੰਟੈਂਸ਼ਨ ਤੇ ਡਾਊਟ ਆ, ਅਨਾਉਂਸ ਕਰਨ ਤਾਂ ਫਿਰ ਖਤਮ ਹੋਊਗਾ।
ਤੇ ਸੀਨੇਟ ਲਈ ਜਿਹੜਾ ਇਸ ਵਕਤ ਤੁਸੀਂ ਹੱਲਾ ਬੋਲ ਰਹੇ ਹੋ, ਆਵਾਜ਼ ਬੁਲੰਦ ਕਰ ਰਹੇ ਹੋ, ਤੇ ਸਿੰਡੀਕੇਟ ਵਾਲੇ ਵੀ ਨਾਲ ਖੜੇ ਨੇ?
ਦੇਖੋ, ਸੈਨੇਟ ਦੇ ਬਹੁਤ ਸਾਰੇ ਮੈਂਬਰ ਇੱਥੇ ਨਾਲ ਨੇ ਜੀ, ਜਿਹੜੇ ਰਜਿਸਟਰਡ ਗ੍ਰੈਜੂਏਟਸ ਚੋਂ ਬਹੁਤ ਸਾਰੇ ਜਣੇ ਇੱਥੇ ਆਉਂਦੇ ਨੇ ਰੈਗੂਲਰਲੀ। ਉਹ ਤੋਂ ਬਿਨਾਂ ਹੋਰ ਵੀ ਜਿਹੜੇ ਮਤਲਬ ਪਹਿਲਾਂ ਸੈਨੇਟਰ ਰਹੇ ਨੇ, ਉਹਨਾਂ ਨੇ ਬਹੁਤ ਸਾਰੀ ਸਪੋਰਟ ਕਰੀ ਆ, ਕੰਸਿਸਟੈਂਟਲੀ ਆ ਰਹੇ ਨੇ। ਤੇ ਪਰ ਇੱਕ ਧੜਾ ਜਿਹੜਾ ਹੈਗਾ ਜਿਨ੍ਹਾਂ ਨੂੰ ਲੱਗਦਾ ਕਿ ਉਹਨਾਂ ਦੀਆਂ ਨੋਮੀਨੇਸ਼ਨਾਂ ਹੋ ਜਾਣੀਆਂ, ਜਿਹੜੇ ਜੁਗਾੜਬਾਜੀ 'ਚ ਪਏ ਹੋਏ ਸੀ, ਉਹ ਬਿਲਕੁਲ ਆਪਾਂ ਕਹਿ ਸਕਦੇ ਹਾਂ ਕਿ ਉਹ ਹਲੇ ਤੱਕ ਨਾਲ ਨਹੀਂ ਆਏ। ਤੇ ਬਾਕੀ ਦੇਖੋ, ਸਾਡਾ ਤਾਂ ਇਹਦੇ 'ਚ ਕੰਸਰਨ ਇਹ ਹੈ ਜੀ, ਇਹ ਇੱਕ ਪਾਸੇ ਯੂਨੀਵਰਸਿਟੀ ਦੇ ਡੈਮੋਕ੍ਰੈਟਿਕ ਸਟਰਕਚਰਸ ਦਾ ਸਵਾਲ ਆ, ਨਾਲ ਦੀ ਨਾਲ ਇਹ Punjab ਦੇ ਜਿਹੜੇ ਮਤਲਬ ਇੱਥੇ ਇੱਕ ਕਿਉਂਕਿ ਦੋ ਸੌ ਤਿੰਨ ਕਾਲਜ ਜਿਹੜੇ ਹੈਗੇ ਨੇ Punjab ਦੇ ਐਫੀਲੀਏਟਡ ਨੇ, ਉਹਨਾਂ ਦੀ ਪਾਲਿਸੀ ਵੀ ਸੈਨੇਟ ਨੇ ਡਿਜ਼ਾਈਨ ਕਰਨੀ ਆ, ਤਾਂ ਇਹ Punjab ਦੀ ਰਿਪਰੈਜ਼ੈਂਟੇਸ਼ਨ ਦਾ ਕੁਐਸਚਨ ਵੀ ਆ। ਤਾਂ ਉਹ ਸਾਰੇ ਚੋਂ ਬੰਦੇ ਇੱਕ ਸੈਂਟੀਮੈਂਟ ਚ ਆਏ ਨੇ ਕਿ ਯੂਨੀਵਰਸਿਟੀ 'ਚ ਇੱਕ Punjab ਦੇ ਹਿਸਟੋਰੀਕਲ ਮਤਲਬ ਇੱਕ ਕਲੇਮ ਆ, ਤੇ ਨਾਲ ਦੀ ਨਾਲ ਮਤਲਬ ਅੱਜ ਦਾ ਜਿਹੜਾ ਇਹ ਆ ਕਿ ਜੋ ਅਸੀਂ ਅੱਜ ਕੀ ਪੜ੍ਹਨਾ ਉਹ ਡਿਟਰਮਿਨ ਕਰਨਾ, ਤਾਂ ਇਹ ਦੋਵਾਂ ਨੂੰ ਮਿਲ ਕੇ ਮਤਲਬ ਪ੍ਰੋਟੈਸਟ ਚੱਲ ਰਿਹਾ। ਸੈਨੇਟਰ ਇੱਕ ਹਿੱਸਾ ਆ ਰਿਹਾ, ਬਾਕੀ ਨਹੀਂ ਆ ਰਿਹਾ।
ਨਹੀਂ, ਇਹ ਇਤਿਹਾਸ ਵਾਲੇ ਪਿਛੋਕੜ ਵਾਲੇ ਤੁਸੀਂ ਗੱਲ ਕੀਤੀ, ਲਾਹੌਰ ਤੋਂ ਹੁਸ਼ਿਆਰਪੁਰ, ਹੁਸ਼ਿਆਰਪੁਰ ਤੋਂ ਚੰਡੀਗੜ੍ਹ, ਤੇ ਜੇਕਰ ਹੁਣ ਆਉਂਦੇ ਦਿਨਾਂ 'ਚ ਇੱਕ ਤੁਸੀਂ ਇੱਕ ਕੋਈ ਤੈਅ ਸੀਮਾ ਕੀਤੀ ਹੈ ਕਿ ਜੇਕਰ ਉਦੋਂ ਤੱਕ ਮੰਗਾਂ ਨਹੀਂ ਮੰਨੀਆਂ ਸਰਕਾਰ ਨੇ ਜਾਂ ਜਿਨ੍ਹਾਂ ਨੇ ਨੋਟੀਫਿਕੇਸ਼ਨ ਜਾਰੀ ਕੀਤਾ, ਤੇ ਤੁਹਾਡਾ ਅਗਲਾ ਸਟੈਪ ਕੀ ਹੋਏਗਾ?
ਦੇਖੋ, ਅਸੀਂ ਪਹਿਲਾਂ ਪੇਪਰ ਜਿਹੜੇ ਅਠਾਰਾਂ ਤਰੀਕ ਤੋਂ ਸ਼ੁਰੂ ਹੋਏ ਨੇ, ਅੱਜ ਤੋਂ ਸ਼ੁਰੂ ਹੋਣੇ ਸੀ, ਉਹਨਾਂ ਨੂੰ ਰੋ- ਰੋਕਣ ਦੀ ਕਾਲ ਦਿੱਤੀ ਸੀਗੀ। ਤਾਂ ਇਹਨਾਂ ਨੇ ਅਠਾਰਾਂ, ਉੱਨੀ, ਵੀਹ ਦੇ ਪੇਪਰ ਪੋਸਟਪੋਨ ਕਰੇ ਸੀਗੇ ਯੂਨੀਵਰਸਿਟੀ ਨੇ ਤਿੰਨ ਦਿਨਾਂ ਦੇ, ਤੇ ਸਾਨੂੰ ਇਹਨਾਂ ਨੇ ਸਾਡੇ ਤੋਂ ਪੱਚੀ ਤਰੀਕ ਤੱਕ ਦਾ ਸਮਾਂ ਲਿਆ ਸੀ। ਜੇ ਪੱਚੀ ਤਰੀਕ ਤੱਕ ਇਹਨਾਂ ਵੱਲੋਂ ਨਹੀਂ ਕਰਿਆ ਜਾਂਦਾ ਤਾਂ ਓਬਵੀਅਸ ਜਿਹੀ ਗੱਲ ਹੈ ਜੀ, ਅਗਲੀਆਂ ਕਾਲਸ ਆਉਣਗੀਆਂ। ਫਿਰ ਉਹ 'ਚ ਚਾਹੇ ਯੂਨੀਵਰਸਿਟੀ ਬੰਦ ਕਰਨ ਤੋਂ ਲੈ ਕੇ ਬੀ BJP ਦੇ ਦਫ਼ਤਰ ਦਾ ਘਿਰਾਓ ਕਰਨ ਤੱਕ ਜੋ ਵੀ ਲੋੜ ਹੋਊਗੀ, ਉਹ ਕਰਾਂਗੇ।
ਅੱਛਾ, ਤੇ ਰਾਤ ਨੂੰ ਕਿਹੋ ਜਿਹੀ ਸਥਿਤੀ ਹੁੰਦੀ ਹੈ? ਕਿਉਂਕਿ ਰਾਤ ਨੂੰ ਵੀ ਦੇਖਿਆ ਸੀ, ਕੱਲ੍ਹ ਵੀ ਦੇਖਿਆ, ਪਰਸੋਂ ਵੀ ਦੇਖਿਆ ਕਿ ਰਾਤ ਨੂੰ ਵੀ ਇੱਥੇ ਕਾਫੀ ਸਟੂਡੈਂਟਸ ਹੁੰਦੇ ਨੇ।
ਹਾਂਜੀ, ਗਿਆਰਾਂ ਸਾਢੇ ਗਿਆਰਾਂ ਤੱਕ ਮਤਲਬ ਸਟੂਡੈਂਟ ਇੱਥੇ ਠੀਕ ਠਾਕ ਗਿਣਤੀ 'ਚ ਹੁੰਦੇ ਨੇ। ਉਦੋਂ ਬਾਅਦ ਚੋਂ ਮਤਲਬ ਇਹ ਵੀ ਹੈ ਕਿ ਠੰਡ ਹੁਣ ਬਹੁਤ ਜ਼ਿਆਦਾ ਆ, ਤਾਂ ਪੰਜਾਹ ਦੇ ਕਰੀਬ ਬੰਦੇ ਇੱਥੇ ਸੌਂਦੇ ਨੇ। ਬਾਕੀਆਂ ਨੂੰ ਫਿਰ ਇਹ ਹੁੰਦਾ ਕਿ ਆਪਣੇ ਆਪਣੇ ਹੋਸਟਲ ਜਾ ਕੇ ਸੌਂਦੇ ਨੇ, ਜਿਹੜੇ ਲੋਕਲ ਨੇ ਆਪਦਾ ਪਿੰਡ ਚਲੇ ਜਾਂਦੇ ਨੇ।
ਅੱਛਾ, ਤੇ ਉਹਨਾਂ ਲਈ ਜਿਹੜੀ ਖਾਣ ਪੀਣ ਦੀ ਵਿਵਸਥਾ, ਕਿਉਂਕਿ ਇੱਥੇ ਹੁਣ ਵੀ ਲੰਗਰ ਚੱਲ ਰਿਹਾ, ਤੇ ਕਿਵੇਂ ਹੋ ਰਹੀ ਆ ਉਹ?
ਇਹ ਆਸ-ਪਾਸ ਦੇ ਪਿੰਡਾਂ ਦੇ ਮੁੰਡੇ ਨੇ ਜੀ ਸਾਰੇ, ਉਹ ਆਪਦੇ ਆਪਦੇ ਪਿੰਡਾਂ ਤੋਂ ਬਾਰੀ ਸਿਰ ਲੰਗਰ ਲੈ ਕੇ ਆ ਰਹੇ ਨੇ। ਮਤਲਬ ਰੋਜ਼ ਇੱਕ ਦੀ ਪਿੰਡ ਦੀ ਬਾਰੀ ਹੁੰਦੀ ਹੈ ਤੇ ਲੰਗਰ ਆ ਰਿਹਾ ਜੀ। ਤੇ ਬਾਕੀ ਇਹ ਤੋਂ ਬਿਨਾਂ ਅੰਬ ਸਾਹਿਬ ਗੁਰਦੁਆਰਾ ਹੈ ਜੀ ਮੋਹਾਲੀ, ਉੱਥੋਂ ਵੀ ਲੰਗਰ ਆਉਂਦਾ ਜਿੱਥੋਂ ਲੋੜ ਹੁੰਦੀ ਆ। ਇਹ ਚਾਰ ਜਣੇ ਦੀ ਡਿਊਟੀ ਸਿਰਫ ਇਸੇ ਕੰਮ ਤੇ ਹੈ ਜੀ, ਉਹ ਇਸੇ ਨੂੰ ਮੈਨੇਜ ਕਰ ਰਹੇ ਨੇ ਕਿ ਜਿੰਨਾ ਜੋ ਵੀ ਆ ਰਿਹਾ ਸਮਾਨ ਖਰਾਬ ਨਾ ਹੋਵੇ, ਉਹ ਢੰਗ ਨਾਲ ਮਤਲਬ ਮੈਨੇਜ ਹੋਵੇ। ਓਕੇ, ਮਤਲਬ ਬਾਕੀ ਇੱਥੋਂ ਯੂਨੀਵਰਸਿਟੀ ਦੇ ਸਟੂਡੈਂਟ ਨੇ, ਉਹ ਚਾਹ ਦੀ ਲਗਾਤਾਰ ਸੇਵਾ ਕਰ ਰਹੇ ਨੇ। ਚਾਹ ਜੋ ਵੀ ਉਹਨਾਂ ਨੇ ਦੁੱਧ ਦੀ ਸੇਵਾ ਸਾਨੂੰ ਆਲੇ ਦੁਆਲੇ ਦੇ ਪਿੰਡਾਂ ਤੋਂ ਬੰਦੇ ਕਰਕੇ ਜਾਂਦੇ ਨੇ, ਚਾਹ ਦੀ ਸੇਵਾ ਮੁੰਡੇ ਆਪ ਕਰ ਰਹੇ ਨੇ ਜੀ।
ਤੇ ਜਿਸ ਤਰੀਕੇ ਨਾਲ ਗੱਦੇ ਵਗੈਰਾ, ਇਹ ਵੀ ਸਟੂਡੈਂਟਸ ਮਤਲਬ ਤੁਸੀਂ ਆਪ ਹੀ ਅਰੇਂਜ ਕੀਤੇ?
ਇਹ ਯੂਨੀਵਰਸਿਟੀ ਦੇ ਕੁਝ ਅਲੂਮਨਾਈ ਨੇ ਜੀ, ਉਹਨਾਂ ਨੇ ਸੇਵਾ ਕਰੀ ਹੈ ਜੀ। ਤਰਪਾਲਾਂ ਵੀ, ਹਰੇਕ ਚੀਜ਼ ਜਿਹੜੀ ਇੱਥੇ ਹੈਗੀ ਆ, ਉਹ ਸੇਵਾ ਕਰੀ ਹੋਈ ਹੈ ਜੀ। ਹਾਂਜੀ।
ਅੱਛਾ, ਤੇ ਪੱਚੀ ਤਰੀਕ ਤੋਂ ਬਾਅਦ ਤੁਹਾਡੀ ਆਪਸ 'ਚ ਹੋਈ ਆ ਮੀਟਿੰਗ, ਏਕਾ ਬਣਿਆ ਕਿ ਪੱਚੀ ਤੋਂ ਬਾਅਦ ਜੇਕਰ ਨਹੀਂ ਮੰਨੀ ਮੰਗ ਫਿਰ ਕੀ?
ਹਾਂਜੀ ਹਾਂਜੀ, ਸਾਡਾ ਡਿਸਾਈਡਡ ਆ। ਮਤਲਬ ਪਰਸੋਂ ਨੂੰ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ ਤੇ ਜਿਹੜੀਆਂ ਹੋਰ ਟੀਚਰ ਅਤੇ ਸਟੂਡੈਂਟ ਆਰਗੇਨਾਈਜੇਸ਼ਨ, ਉਹਨਾਂ ਨੇ ਇੱਕ ਮੀਟਿੰਗ ਹੈਗੀ ਆ। ਉਹਦੇ 'ਚ ਉਹਨਾਂ ਸਾਹਮਣੇ ਅਸੀਂ ਆਪਣੇ ਪ੍ਰਪੋਜ਼ਲ ਰੱਖਾਂਗੇ ਤੇ ਉਹਨਾਂ ਨਾਲ ਡੇਟਾਂ ਡਿਸਾਈਡ ਕਰਨੀਆਂ ਨੇ ਕਿ ਕਿਹੜੀ ਡੇਟ ਨੂੰ ਕੀ ਹੋ ਸਕਦਾ, ਕਿਉਂਕਿ ਉਹ ਸਾਡੇ ਪਿਛਲੀਆਂ ਕਾਲਾਂ 'ਚ ਵੀ ਸਾਡੇ ਨਾਲ ਖੜ੍ਹੇ ਰਹੇ ਨੇ ਤੇ ਅਸੀਂ ਹੋਪਫੁਲੀ ਅਗਲੀਆਂ ਕਾਲਾਂ 'ਚ ਵੀ ਅਸੀਂ ਅਸੀਂ ਜਿੰਨਾ ਕੋਆਰਡੀਨੇਟ ਕਰਕੇ ਚੱਲ ਸਕਦੇ ਹਾਂ ਚੱਲਾਂਗੇ, ਤੇ ਉਹਨਾਂ ਦੀ ਕਾਲ ਦੇ ਹਿਸਾਬ ਨਾਲ ਫਿਰ ਅਗਲਾ ਵੀਹ ਤਰੀਕ ਨੂੰ ਜਿਹੜਾ ਮਤਲਬ ਅਸੀਂ ਅਗਲੀਆਂ ਕਾਲਸ ਐਲਾਨ ਕਰ ਦਾਂਗੇ।
ਚਲੋ, ਸਾਡੇ ਨਾਲ ਗੱਲਬਾਤ ਲਈ ਧੰਨਵਾਦ ਜੀ। ਤਾਂ ਤੁਸੀਂ ਆਪ ਸੁਣ ਵੀ ਲਿਆ, ਕਿਉਂਕਿ ਲਗਾਤਾਰ ਇੱਥੇ ਸਟੂਡੈਂਟ ਜਿਹੜੀ ਸੀਨੇਟ ਨੂੰ ਲੈ ਕੇ ਮੰਗ ਜਿਹੜੀ ਆ ਉਸ ਨੂੰ ਲੈ ਕੇ ਲਗਾਤਾਰ ਗੱਲਬਾਤ ਕਰ ਰਹੇ ਨੇ, ਆਪ ਦੀ ਆਵਾਜ਼ ਰੱਖ ਰਹੇ ਨੇ। ਤੇ ਹੁਣ ਪਰਸੋਂ ਨੂੰ ਜਿਹੜੀ ਮੀਟਿੰਗ ਹੋਣੀ ਆ, ਉਸ ਮੀਟਿੰਗ ਤੋਂ ਬਾਅਦ ਸਾਰਾ ਕਲੀਅਰ ਹੋ ਜਾਏਗਾ ਕਿ ਸਟੂਡੈਂਟ ਅੱਗੇ ਵੱਧਦੇ ਨੇ ਜਾਂ ਆਪਣੇ ਹੱਕ ਲਈ ਜੋ ਆਵਾਜ਼ ਬੁਲੰਦ ਕਰ ਰਹੇ ਨੇ ਉਸ ਨੂੰ ਹੋਰ ਬੁਲੰਦ ਕਰਦੇ ਨੇ ਜਾਂ ਉਹਨਾਂ ਦੀ ਮੰਗ ਵਾਲੇ ਪਾਸੇ ਗੌਰ ਕੀਤਾ ਜਾਂਦਾ ਹੈ।